हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। भाईचारक साँझ जिंदाबाद। भाईचारक साँझ जिंदाबाद। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। भाईचारक साँझ जिंदाबाद। भाईचारक साँझ जिंदाबाद। भाईचारक साँझ जिंदाबाद। भाईचारक साँझ जिंदाबाद। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। हिंदू, मुस्लिम, सिख, ईसाई आपस में है भाई भाई। ਭਾਈਚਾਰਕ ਸਾਂਝ ਜਿੰਦਾਬਾਦ। ਭਾਈਚਾਰਕ ਸਾਂਝ ਜਿੰਦਾਬਾਦ। ਭਾਈਚਾਰਕ ਸਾਂਝ ਜਿੰਦਾਬਾਦ।
ਸੁਸਾਇਟੀ ਨਵਾਂਸ਼ਹਿਰ ਦੇ ਸੱਦੇ ਦੇ ਉੱਤੇ ਸ਼ਹਿਰ ਦੇ ਵਿੱਚ ਜੋ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਵਾਸਤੇ ਏਕਤਾ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਸ਼ਹਿਰ ਦੇ ਸਾਡੇ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਨੇ, ਸਿੱਖ ਭਾਈਚਾਰੇ ਨੇ, ਹਿੰਦੂ ਭਾਈਚਾਰੇ ਨੇ, ਸਾਰਿਆਂ ਨੇ ਰਲ ਮਿਲ ਕੇ ਜਥੇ ਦਾ ਸਵਾਗਤ ਕੀਤਾ, ਇਹਦੇ ਵਿੱਚ ਸ਼ਮੂਲੀਅਤ ਕੀਤੀ। ਇਹਦਾ ਇੱਕੋ ਇੱਕ ਮਕਸਦ ਇਹ ਆ ਕਿ ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਧਰਮ ਆ, ਸਾਰੇ ਸਤਿਕਾਰਯੋਗ ਹਨ ਤੇ ਸਾਰੇ ਹੀ ਆਪਣੇ ਆਪਣੇ ਧਰਮ ਆਪਣੇ ਧਰਮ ਦੇ ਵਿੱਚ ਪੂਰੇ ਆ, ਤੇ ਜਿਹੜੇ ਕੋਈ ਨਫ਼ਰਤ ਫੈਲਾਉਣਾ ਚਾਹੁੰਦੇ ਆ ਆਪਸ ਵਿੱਚ ਹੀ ਟਿੱਪਣੀਆਂ ਕਰਕੇ ਜਾਂ ਕਿ ਧਰਮ ਨੂੰ ਮਾੜਾ ਕਹਿ ਕੇ, ਉਹਨਾਂ ਦੇ ਅਨਸਰਾਂ ਤੋਂ ਪ੍ਰਸ਼ਾਸਨ ਨੱਥ ਪਾਵੇ। ਤੇ ਜੋ ਅਸੀਂ ਸਾਰੇ ਆਪਣੇ ਆਪਣੇ ਧਰਮਾਂ ਦੇ ਵਿੱਚ ਪੂਰੇ ਰਹਿੰਦੇ ਹੋਏ ਆਪਸੀ ਭਾਈਚਾਰੇ ਦੇ ਵਿੱਚ ਰਹਿੰਦੇ ਆ, ਤੇ ਸਾਡੀ ਭਾਈਚਾਰਕ ਸਾਂਝ ਨੂੰ ਨਾ ਕੋਈ ਤੋੜ ਸਕਦਾ। ਇਹਦੇ ਇਹ ਸੰਦੇਸ਼ ਦੇਣ ਦੇ ਲਈ ਅੱਜ ਦਾ ਇਹ ਮਾਰਚ ਕੱਢਿਆ ਗਿਆ। ਸਾਰਿਆਂ ਦਾ, ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਪ੍ਰਸ਼ਾਸਨ ਦਾ। ਬੇਸ਼ੱਕ ਸ਼ਹਿਰ ਦੇ ਵਿੱਚ ਵੀ ਜਾਣ ਦਾ ਨੌਜਵਾਨ ਦਾ ਪ੍ਰੋਗਰਾਮ ਸੀ, ਪ੍ਰਸ਼ਾਸਨ ਨੇ ਬੇਨਤੀ ਕੀਤੀ ਕਿ ਸ਼ਹਿਰ ਦੇ ਵਿੱਚ ਆਪਾਂ ਨਹੀਂ ਜਾਣਾ, ਉਹਦੀ ਬੇਨਤੀ ਸਾਰਿਆਂ ਮੰਨੀ ਆ ਤੇ ਆਪਾਂ ਇੱਥੇ ਟੈਕਸੀ ਸਟੈਂਡ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਇਹ ਮਾਰਚ ਕੱਢਿਆ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਹੋਰ ਕੋਈ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਹਵੇਲੀ, ਕੌਮੀ ਪ੍ਰਧਾਨ, ਸਿੱਖ ਸਟੂਡੈਂਟ ਫੈਡਰੇਸ਼ਨ ਬਜਰੂੜ। ਸੋ ਜੋ ਅੱਜ ਦਾ ਇਹ ਸਮਾਗਮ ਰੱਖਿਆ ਗਿਆ ਹੈ, ਗੁਰੂ ਰਾਮਦਾਸ ਸੇਵਾ ਸੁਸਾਇਟੀ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਬਜਰੂੜ ਦੀ ਅਗਵਾਈ ਦੇ ਵਿੱਚ ਸਮੂਹ ਸਮੂਹ ਭਾਈਚਾਰੇ ਦਾ ਸਾਂਝ ਇਕੱਤਾ ਇਹ ਏਕਤਾ ਮਾਰਚ ਰੱਖਿਆ ਗਿਆ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਈ ਥਾਵਾਂ ਦੇ ਉੱਤੇ ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਆਪਸ ਦੇ ਵਿੱਚ ਭਿੜਾਇਆ ਜਾ ਰਿਹਾ ਹੈ, ਲੜਾਇਆ ਜਾ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਅਤੇ ਹਰ ਇੱਕ ਘਰ ਘਰ ਦੇ ਵਿੱਚ ਇਹੋ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਕਿ ਨਵਾਂ ਸ਼ਹਿਰ ਦੇ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਪਸ ਦੇ ਵਿੱਚ ਭਾਈ ਭਾਈ ਆ, ਇੱਕ ਜੁੱਟ ਨੇ, ਇੱਕ ਇੱਕ ਵਿੱਚ ਰਹਿੰਦੇ ਨੇ। ਸੋ ਪ੍ਰਸ਼ਾਸਨ ਤੋਂ ਵੀ ਅਸੀਂ ਇਹੋ ਮੰਗ ਕਰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਡੀ ਲੋੜ ਹੈ ਅਸੀਂ ਹਾਜ਼ਰ ਹਾਂ, ਜਿੱਥੇ ਇਹਨਾਂ ਦੀ ਲੋੜ ਹੈ ਸਾਨੂੰ ਇਸੇ ਤਰ੍ਹਾਂ ਆਪਣਾ ਸਮਰਥਨ ਦੇਣ, ਆਪਣਾ ਸਾਥ ਦੇਣ, ਤਾਂ ਕਿ ਜੋ ਨਵਾਂ ਸ਼ਹਿਰ ਦੇ ਵਿੱਚ ਐਸੇ ਤਰ੍ਹਾਂ ਹਿੰਦੂ, ਮੁਸਲਮ, ਸਿੱਖ, ਈਸਾਈਆਂ ਦਾ ਜੋ ਭਾਈਚਾਰਾ ਹੈ ਉਹ ਬਰਕਰਾਰ ਰੱਖਿਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ।
अस्सलाम। देखो, ये जो आज एकता भाईचारा ਮਾਰਚ ਕੱਢਾ ਗਿਆ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਾਲੇ ਮੁਸਲਿਮ ਭਾਈਚਾਰੇ, ਹਿੰਦੂ ਮੁਸਲਿਮ ਭਾਈਚਾਰੇ ਵੱਲੋਂ ਕੱਢਿਆ ਗਿਆ, ਇਹਦਾ ਇੱਕੋ ਹੀ ਮਕਸਦ ਹੈ ਕਿ ਸਾਡੇ ਦੇਸ਼ ਵਿੱਚ ਕੁਝ ਸ਼ਰਾਰਤੀ ਅਨਸਰ ਇਸ ਭਾਈਚਾਰੇ ਨੂੰ ਭੰਗ ਕਰਨਾ ਚਾਹੁੰਦੇ, ਲੇਕਿਨ ਉਹ ਇਹ ਭੁੱਲ ਜਾਣ ਕਿ ਹਿੰਦੁਸਤਾਨ ਦੀ ਆਜ਼ਾਦੀ ਇਸੀ ਮੁੱਦੇ ਤੇ ਹੋਈ ਸੀ ਕਿ ਇਹ ਭਾਈਚਾਰਾ ਸਾਂਝ ਕਾਇਮ ਰਹੂਗਾ। ਔਰ ਜੀ ਇਹ ਮਾਰਚ ਕੱਢਿਆ ਹੀ ਇਸੀ ਲਈ ਗਿਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਕਿ ਸਾਡਾ ਭਾਈਚਾਰਾ ਹਿੰਦੂ, ਮੁਸਲਿਮ, ਸਿੱਖ।
ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਨੌਜਵਾਨਾਂ ਨੇ ਜਿਹੜੀ ਅੱਜ ਇੱਕ ਪਹਿਲ ਕੀਤੀ ਆ, ਅਸੀਂ ਉਹਦੀ ਸਲ- ਸ਼ਲਾਘਾ ਕਰਦੇ ਹਾਂ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜੋ ਘਟਨਾਵਾਂ ਘਟ ਰਹੀਆਂ ਸੀ, ਉਹਨੂੰ ਦੇਖ ਕੇ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ ਆ, ਇਹ ਬਹੁਤ ਸ਼ਲਾਘਾਯੋਗ ਕਦਮ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਯਕੀਨ ਦਿਵਾਉਂਦੇ ਹਾਂ ਨਵਾਂਸ਼ਹਿਰ ਵਾਸੀ ਹੋਣ ਦੇ ਨਾਤੇ ਕਿ ਅ, ਸਾਡੇ ਇਹ ਨਵਾਂਸ਼ਹਿਰ ਦੇ ਵਿੱਚ ਹਮੇਸ਼ਾ ਅ, ਭਾਈਚਾਰਕ ਸਾਂਝ ਬਣੀ ਰਹੀ ਹੈ ਤੇ ਬਣੀ ਰਹੇਗੀ। ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਅਗਰ ਕੁਝ ਵੀ ਅਣਸੁਖਾਵੀਂ ਘਟਨਾ ਕਿਤੇ ਵੀ ਅ, ਵਾਪਰਦੀ ਹੈ ਤੇ ਨਵਾਂ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਣ ਦਿੱਤਾ ਜਾਵੇ ਤੇ ਨਾ ਹੀ ਅਸੀਂ ਖੁਦ ਉਸ ਕਿਸੇ ਨੂੰ ਵੀ ਇਹਨੂੰ ਖਰਾਬ ਕਰਨ ਦੀ ਨਵਾਂ ਸ਼ਹਿਰ ਵਾਸੀ ਹੋਣ ਦੇ ਨਾਤੇ ਇਜਾਜ਼ਤ ਦੇਵਾਂਗੇ। ਧੰਨਵਾਦ।
ਤੇ ਚੰਗੀ ਗੱਲ ਹੈ ਕਿ ਸਾਰੇ ਇਕੱਠੇ ਰਹਿਣ। ਉਹਨਾਂ ਨੂੰ ਮੈਂ ਕੰਗ੍ਰੈਚੁਲੇਟ ਕਰਦਾ। ਬਹੁਤ ਵਧੀਆ ਕੰਮ ਕੀਤਾ ਹੈ। ਬੜਾ ਪੀਸਫੁਲ, ਚੰਗੀ ਤਰ੍ਹਾਂ ਪੀਸਫੁਲ। ਕੀ ਕੁਛ ਹੈਗਾ ਜੀ?
ਥੋੜਾ ਖੁੱਲ ਕੇ ਯਾਰ, ਏਦਾਂ ਨਹੀਂ।
ਥੋੜਾ
ਥੋੜਾ ਖੁੱਲੇ ਜੋ, ਏਦਾਂ ਫਿਰ ਗੱਲ ਨਹੀਂ ਬਣਨੀ। ਮੈਂ ਬੋਲਣਾ ਕੋਈ ਅੱਗੇ ਆਇਆ ਬਾਈ।
ਯਾਰ, ਤੁਸੀਂ ਉਹਨੂੰ ਇਹਨਾਂ ਦੇ ਰਹੇ ਹੋ ਸਰਟੀਫਿਕੇਟ, ਸਾਈਡ ਤੇ ਸਾਈਡ ਤੇ ਆਓ।